ਸ਼ਰਾਬੀ ਸਬ ਇੰਸਪੈਕਟਰ ਨੇ ਖਤਰੇ 'ਚ ਪਾਈ ਲੋਕਾਂ ਦੀ ਜਾਨ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ Punjab Police ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੀਆਂ ਉਸ ਸਮੇਂ ਧੱਜੀਆਂ ਉੱਡਦੀਆਂ ਨਜ਼ਰ ਆਈਆਂ, ਜਦੋਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ Punjab Police ਦਾ ਸਬ ਇੰਸਪੈਕਟਰ ਲੋਕਾਂ ਅਤੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ Rough driving ਕਰਦਾ ਹੋਇਆ ਨਜ਼ਰ ਆਇਆ। ਦਰਅਸਲ ਚਿੱਟੇ ਰੰਗ ਦੀ ਬਲੈਰੋ ਗੱਡੀ, ਜਿਸ ਦੇ ਅੱਗੇ ਤੇ ਪਿੱਛੇ ਪੁਲਿਸ ਲਿਖਿਆ ਹੋਇਆ ਸੀ, ਨਕੋਦਰ ਵਾਲੇ ਪਾਸਿਓਂ ਜਲੰਧਰ ਸ਼ਹਿਰ ਵੱਲ ਨੂੰ ਬਹੁਤ ਹੀ ਤੇਜ਼ ਰਫ਼ਤਾਰ ਨਾਲ ਗੱਡੀਆਂ ਨੂੰ ਓਵਰਟੇਕ ਕਰਦੀ ਹੋਈ ਨਜ਼ਰ ਆਈ। ਇਸ ਦੌਰਾਨ ਪਿੱਛੇ ਗੱਡੀ ਵਿੱਚ ਆ ਰਹੇ ਦੋ ਨੌਜਵਾਨਾਂ ਨੇ ਉਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਅਤੇ ਲੋਕਾਂ ਦੀ ਜਾਨ ਨੂੰ ਬਚਾਉਣ ਲਈ ਗੱਡੀ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਆਖਿਰਕਾਰ ਬੂਟਾ ਮੰਡੀ ਵਿਖੇ ਲੋਕਾਂ ਦੇ ਸਹਿਯੋਗ ਨਾਲ ਗੱਡੀ ਦੇ ਚਾਲਕ ਨੂੰ ਰੋਕ ਲਿਆ ਗਿਆ, ਜਿੱਥੇ ਕਿ ਗੱਡੀ ਦੇ ਚਾਲਕ ਨੇ ਲੋਕਾਂ ਨੂੰ ਦਾਦਾਗਿਰੀ ਦਿਖਾਉਂਦੇ ਹੋਏ ਕਿਹਾ ਕਿ ਉਹ ਪੁਲਿਸ ਵਿੱਚ ਇੰਸਪੈਕਟਰ ਤਾਇਨਾਤ ਹੈ।
ਉਹ ਗੱਡੀ ਜਿਹੜੀ ਗੱਡੀ ਵੱਜੀ ਨਾ, ਉਹ ਗੱਡੀ ਦੱਸੋ। ਇੰਸਪੈਕਟਰ ਬਲਵਾਨ ਕਿਹੜੋਂ ਕਿਹੜੋਂ? ਅੱਛਾ ਯਾਰ, ਆਪਾਂ ਚਲਾਏ ਥੋੜਾ ਯਾਰ।
ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਰੇਸ਼ਮ ਸਿੰਘ ਨੇ ਬੇਝਿਜਕ ਆਪਣੀ ਕਾਰਵਾਈ ਪਾਉਂਦੇ ਹੋਏ ਪਹਿਲਾਂ ਉਸ ਦਾ ਅਲਕੋਹਲ ਟੈਸਟ ਕੀਤਾ ਤੇ ਜ਼ਿਆਦਾ ਮਾਤਰਾ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਕਾਰਨ ਉਸ ਦਾ ਚਲਾਨ ਕੱਟਦੇ ਹੋਏ ਗੱਡੀ ਨੂੰ ਬੌਂਡ ਕਰ ਦਿੱਤਾ।
ਪਿੱਛੋਂ ਆ ਰਿਹਾ ਸੀ, ਨਕੋਦਰ ਸਾਈਡ ਤੋਂ ਆ ਰਿਹਾ ਸੀ ਤੇ ਡਰਿੰਕ ਕੀਤੀ ਸੀਗੀ ਤੇ ਪਿੱਛੇ ਮੁੰਡੇ ਦੇ ਇੱਕ ਦੋ ਗੱਡੀ ਵਾਲੇ ਫੋਲੋ ਕਰਦੇ ਸੀਗੇ ਤੇ ਜੋ ਇੱਥੇ ਚੈੱਕ ਕੀਤਾ ਤੇ ਬੂਟਾ ਮੰਡੀ ਆਣ ਕੇ। ਉਹਦਾ ਨਾਮ ਬਲਵਾਨ ਸਿੰਘ, ਇਹ ਹੁਸ਼ਿਆਰਪੁਰ ਦਾ ਰਹਿਣ ਵਾਲਾ। ਇਹਦਾ ਮੇਰਾ ਪੀਏਪੀ ਦਾ ਸਬ ਇੰਸਪੈਕਟਰ ਹੈ ਮੇਰੇ ਖਿਆਲ। ਨਹੀਂ, ਗੱਡੀ ਵੱਜੀ ਨਹੀਂ ਕਿਸੇ, ਉੱਦਾਂ ਮਤਲਬ Rough driving ਕਰਦਾ ਸੀਗਾ, ਸ਼ਰਾਬ ਪੀਤੀ ਚਲਾਨ ਕਰ। ਉਹਨੇ ਗੱਡੀ ਤਾਂ ਬੰਦ ਕਰਤੀ ਹੈਗੀ ਆ ਤੇ ਸ਼ਰਾਬ ਦਾ ਚਲਾਨ ਕਰਤਾ ਤਾਂ ਗੱਡੀ ਪਾਉਂਡ ਕਰਤੀ ਹੈਗੀ ਆ ਤੇ ਬਾਕੀ ਉਹਦੇ ਜ਼ਮਾਨਤ ਤੇ ਕੋਈ ਬੰਦਾ ਆਊਗਾ ਤਾਂ ਗੱਡੀ ਛੱਡ ਦੇਵਾਂਗੇ।